ਘੱਟੋ ਘੱਟ ਜੇ ਚੀਫ ਮਿਨਿਸਟਰ ਤੋਂ ਅਸਤੀਫਾ ਨਹੀਂ ਦੇਣਾ ਸੀ, ਵੈਸੇ ਲਾਅ ਐਂਡ ਆਰਡਰ ਦੀ ਜ਼ਿੰਮੇਵਾਰੀ ਚੀਫ ਮਿਨਿਸਟਰ ਦੀ ਹੈ, ਤੇ ਘੱਟੋ ਘੱਟ ਹੋਮ ਮਿਨਿਸਟਰੀ ਛੱਡ ਦਿੰਦੇ। ਪਰ ਹੋਮ ਮਿਨਿਸਟਰੀ ਆਪਣੇ ਕੋਲੇ ਹੈ ਤੇ ਕੈਬਨਿਟ ਸਬ ਕਮੇਟੀ ਬਣਾਤੀ, ਤੇ ਜਿਹੜੇ ਮੁੱਖ ਮੰਤਰੀ ਕੋਲੇ ਹੋਮ ਮਿਨਿਸਟਰੀ ਹੁੰਦਿਆਂ ਹੋਇਆਂ ਕੰਟਰੋਲ ਨਹੀਂ ਹੁੰਦਾ, ਉਹ ਦੂਜੇ ਉੱਥੇ ਕੀ ਕਰ ਲੈਣਗੇ ਜੀ? ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨਾਂ ਸਾਰੀਆਂ ਗੱਲਾਂ ਦਾ ਅਸੀਂ ਸਰਕਾਰ ਕੋਲੋਂ ਜਵਾਬ ਚਾਹੁੰਦੇ ਹਾਂ ਕਿ ਜਿਹੜਾ ਇਹ ਇਕੱਲਾ ਹੁਣ ਦੋ ਦੋ ਦਿਨ ਦੇ ਸੈਸ਼ਨ ਜਿਹੜੇ ਕਰਕੇ ਭੱਜਣ ਕਿਉਂ ਲੱਗੇ? ਚਾਹੀਦਾ ਤਾਂ ਸੀ ਨਾ ਕਿ ਜੇ ਸੂਬੇ ਦਾ ਇਜਲਾਸ ਸੱਦਿਆ ਸੀ ਤੇ ਉੱਥੇ ਸਾਰੀਆਂ ਗੱਲਾਂ, ਹੁਣ 10 ਦਿਨ ਸੈਸ਼ਨ ਚੱਲਦਾ, 15 ਦਿਨ ਲੋੜ ਪੈਂਦੀ, 15 ਦਿਨ ਚੱਲਦਾ, ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਤੁਸੀਂ ਡਿਸਕਸ਼ਨ ਕਰਦੇ। ਪਰ ਅੱਜ ਸਰਕਾਰ ਭੱਜ ਰਹੀ ਹੈ। ਪਰ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹਨਾਂ ਗੱਲਾਂ ਦਾ ਜਵਾਬ ਤੁਹਾਨੂੰ ਅੱਜ ਨਹੀਂ ਕੱਲ੍ਹ ਨੂੰ ਪੰਜਾਬ ਦੀ ਜਨਤਾ ਨੂੰ ਦੇਣਾ ਪਏਗਾ। ਦੂਜੀ ਜਿਹੜੀ ਗੱਲ ਮੈਂ ਕਰਨੀ ਹੈ ਕਿ ਸਾਡੀ ਪਾਰਟੀ ਦੀ ਮੈਂਬਰਸ਼ਿਪ ਦੀ ਜਿਹੜੀ ਮੁਹਿੰਮ ਹੈ, ਉਹ ਮੈਂ ਸਾਰੇ ਹੀ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਸਾਰਿਆਂ ਦੇ ਸਹਿਯੋਗ ਦੇ ਸਦਕਾ, ਸਾਰਿਆਂ ਦੀ ਮਿਹਨਤ ਦੇ ਸਦਕਾ ਬਹੁਤ ਅੱਛੇ ਤਰੀਕੇ ਦੇ ਨਾਲ ਸਾਡੀ ਜਿਹੜੀ ਹੈ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ, ਉਹ ਆਲਮੋਸਟ ਹੁਣ ਲਾਸਟ ਸਟੇਜ ਤੇ ਹੈ, ਕੰਪਲੀਟ ਹੋਣ ਵਾਲੀ ਹੈ। ਅੱਜ ਦੀ ਤਰੀਕ 'ਚ 20 ਲੱਖ ਦੇ ਕਰੀਬ ਮੈਂਬਰਸ਼ਿਪ ਜਿਹੜੀ ਹੈ, ਉਹ ਸਾਡੇ ਕੋਲੇ ਭਰਤੀ ਦੀ ਫੀਸ ਦੇ ਸਮੇਤ ਉਹ ਦਫ਼ਤਰ ਦੇ ਵਿੱਚ ਸਾਡੇ ਕੋਲੇ ਪਹੁੰਚ ਗਈ ਹੈ, ਤੇ ਮੇਰੇ ਖਿਆਲ 5-4 ਦਿਨਾਂ ਦੇ ਵਿੱਚ ਵਿੱਚ ਸਾਰੀ ਜਿਹੜੀ ਪ੍ਰੋਸੈਸ ਹੈ ਸਾਡੀ ਭਰਤੀ ਵਾਪਸ ਆਉਣ ਦੀ, ਕਿਉਂਕਿ ਭਰਤੀ ਦੇਣ ਦਾ ਜਿਹੜਾ ਕੰਮ ਹੈ ਉਹ ਤਾਂ ਅਸੀਂ ਜਿਹੜਾ ਪਹਿਲਾਂ ਪਿਛਲੇ ਮਹੀਨੇ ਦੀ 20 ਤਰੀਕ ਤੋਂ ਹੀ ਬੰਦ ਕਰਤਾ ਸੀ, ਪਰ ਜਿਹੜਾ ਵਾਪਸ ਭਰਤੀ ਇਕੱਠੀ ਕੀਤੀ ਹੋਈ ਹੈ ਉਹ ਲਗਾਤਾਰ ਜਮ੍ਹਾਂ ਹੋ ਰਹੀ ਹੈ। ਬੜਾ ਇਨਕਰੇਜਿੰਗ ਰਿਸਪਾਂਸ ਹੈ। ਸਾਰੇ ਆਗੂਆਂ ਤੇ ਵਰਕਰਾਂ ਨੇ ਜਿਹੜੀ ਹੈ ਉਹਦੇ ਵਾਸਤੇ ਮਿਹਨਤ ਕੀਤੀ ਹੈ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਔਰ ਅਸੀਂ 10 ਮਾਰਚ ਨੂੰ ਜਿੰਨੇ ਵੀ ਸਾਡੇ ਆਬਜ਼ਰਵਰ ਵੱਖ-ਵੱਖ ਜ਼ਿਲ੍ਹਿਆਂ ਦੇ ਜਾਂ ਸਟੇਟਾਂ ਦੇ ਲੱਗੇ ਆ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੀ ਭਰਤੀ ਹੋ ਰਹੀ ਹੈ, ਉਹਨਾਂ ਦੀ ਤੇ ਨਾਲ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਜਿਹੜੀ ਇਕੱਠੀ ਹੈ, ਉਹ ਅਸੀਂ 10 ਮਾਰਚ ਨੂੰ ਜਿਹੜੀ ਹੈ ਉਹ ਇੱਥੇ ਦਫ਼ਤਰ ਦੇ ਵਿੱਚ ਬੁਲਾਈ ਹੈ। ਉਹਦੇ ਵਿੱਚ ਹੁਣ ਅੱਗੋਂ ਕਿਉਂਕਿ ਅਗਲੀ ਜਿਹੜੀ ਪ੍ਰੋਸੈਸ ਹੈ, ਉਹ ਪਹਿਲਾਂ ਡਿਸਟ੍ਰਿਕਟ ਡੈਲੀਗੇਟ ਚੁਣੇ ਜਾਂਦੇ ਆ, ਉਸੇ ਦਿਨ ਹੀ ਸਟੇਟ ਦੇ ਡੈਲੀਗੇਟ ਚੁਣੇ ਜਾਂਦੇ ਆ, ਔਰ ਸਟੇਟ ਦੇ ਡੈਲੀਗੇਟ ਜਦੋਂ ਹਾਊਸ ਕੰਪਲੀਟ ਹੋ ਗਿਆ ਫਿਰ ਪ੍ਰਧਾਨ ਦੀ ਚੋਣ ਹੁੰਦੀ ਹੈ। ਇਸ ਕਰਕੇ ਉਹ ਅਗਲੀ ਪ੍ਰੋਸੈਸ ਦੀਆਂ ਵੀ ਅਸੀਂ ਤਰੀਕਾਂ ਜਿਹੜੀਆਂ ਨੇ ਉਹ ਤੈਅ ਕਰਨੀਆਂ ਨੇ। ਇਸ ਕਰਕੇ ਮੈਂ ਸਾਰੇ ਲੀਡਰ ਸਾਹਿਬਾਨ ਦਾ ਤੇ ਆਗੂ ਸਾਹਿਬਾਨ ਦਾ ਜਿਹੜਾ ਉਹ ਧੰਨਵਾਦ ਕਰਦਾ ਕਿ ਬੜਾ ਕਾਮਯਾਬੀ ਦੇ ਨਾਲ ਜਿਹੜਾ ਹੈਗਾ ਉਹਨਾਂ ਨੇ ਸਾਰਾ ਕੰਮ ਜਿਹੜਾ ਉਹ ਮੁਕੰਮਲ ਕੀਤਾ, ਔਰ ਬਹੁਤ ਅੱਛਾ ਜਿਹੜਾ ਰਿਸਪਾਂਸ ਹੈ ਉਹ ਪੰਜਾਬ ਦੀ ਜਨਤਾ ਨੇ ਦਿੱਤਾ। ਦੂਜੀਆਂ ਸਟੇਟਾਂ ਦੇ ਵਿੱਚ ਵੀ ਭਰਤੀ ਹੋਈ ਹੈ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਕੋਈ ਤੁਹਾਡਾ
10 ਮਾਰਚ ਨੂੰ
ਪਾਰਲੀਮੈਂਟਰੀ ਬੋਰਡ ਤੇ ਜਿੰਨੇ ਸਾਡੇ ਜ਼ਿਲ੍ਹਿਆਂ ਦੇ ਅਬਜ਼ਰਵਰ ਲੱਗੇ ਆ ਜਾਂ ਦੂਜੇ ਸੂਬਿਆਂ ਦੇ ਅਬਜ਼ਰਵਰ ਲੱਗੇ, ਕਿਉਂਕਿ ਅਗਲਾ ਹੁਣ ਪ੍ਰੋਗਰਾਮ ਅਸੀਂ ਜਿਹੜਾ ਡੈਲੀਗੇਟ ਚੁਣਨ ਦਾ ਉਹ ਸ਼ੁਰੂ ਕਰਨਾ, ਕਿਉਂਕਿ ਇਹ ਕੰਮ ਸਾਡਾ ਹੁਣ ਜ਼ਿਆਦਾ ਨਹੀਂ ਰਹਿ ਗਿਆ ਭਰਤੀ ਵਾਪਸ ਆਉਣ ਦਾ। ਇਹ 3-4 ਦਿਨਾਂ ਦੇ ਵਿੱਚ ਵਿੱਚ ਸਾਨੂੰ ਆਸ ਹੈ ਸਾਰੀ ਵਾਪਸ ਆ ਜਾਣੀ ਹੈ ਤੇ ਉਹ ਅਗਲਾ ਕੰਮ ਜਿਹੜਾ ਉਹਦੇ ਤੇ ਅਸੀਂ ਜਿਹੜਾ ਉਹ ਕਰਾਂਗੇ। ਕੋਈ ਤੁਹਾਡਾ ਹੋਰ ਕੋਈ ਕਿਸੇ ਤਰ੍ਹਾਂ ਦਾ ਕੋਈ ਸਵਾਲ ਹੋਵੇ ਤਾਂ ਤੁਸੀਂ ਪੁੱਛ ਸਕਦੇ।
ਭਰਤੀ ਨੂੰ ਲੈ ਕੇ ਲਗਾਤਾਰ ਸਵਾਲ ਉੱਠ ਰਹੇ ਆ, ਬਾਗੀ ਧੜਾ ਕਹਿ ਰਿਹਾ ਕਿ ਚੈਲੰਜ ਕਰਦਾ, 5 ਲੱਖ ਤੋਂ ਜ਼ਿਆਦਾ ਨਹੀਂ ਹੈ।
ਚਲੋ, ਗੱਲ ਇਹ ਹੈ ਕਿ ਸਾਡੇ ਕੋਲ ਤਾਂ ਜਿਹੜੀ ਜਮ੍ਹਾਂ ਹੈ ਉਹ ਜਿੱਦਣ ਅਸੀਂ ਹੁਣ ਡਿਊਟੀਆਂ ਲਾਵਾਂਗੇ, ਤੁਹਾਡੇ ਸਾਹਮਣੇ ਜਨਤਕ ਹੀ ਕਰ ਦਿਆਂਗੇ, ਤੁਹਾਨੂੰ ਦਿਖਾਈ ਦਿਆਂਗੇ ਅਸੀਂ ਕਿ ਸਾਡੇ ਕੋਲ ਕਿੰਨੀ ਹੈ, ਕਿਉਂਕਿ ਇਕੱਲੀ ਭਰਤੀ ਨਹੀਂ ਆਉਂਦੀ, ਭਰਤੀ ਦੇ ਨਾਲ ਪੈਸੇ ਵੀ ਜਮ੍ਹਾਂ ਹੁੰਦੇ ਆ। ਜੋ ਕੁਛ ਹੁੰਦਾ ਨਾ, ਇਹ ਇਕੱਲਾ ਸਿਸਟਮ ਹੈ, ਸਾਰੀਆਂ ਡੈਲੀਗੇਟਸ ਦੀਆਂ ਲਿਸਟਾਂ ਜਿਹੜੀਆਂ ਨਾਲ ਬਕਾਇਦਾ ਬਣ ਕੇ ਆਉਂਦੀਆਂ। ਕੋਈ ਇਦਾਂ ਨਹੀਂ ਕੋਈ ਜਿਹੜਾ ਹੈਗਾ, ਇੱਕ ਇੱਕ ਹਲਕੇ ਦੀ ਬਕਾਇਦਾ ਤੌਰ ਦੇ ਉੱਤੇ ਲਿਸਟਾਂ ਜਿਹੜੀਆਂ ਨੇ, ਉਹ ਕੱਲਾ ਕੱਲਾ ਨਾਮ, ਉਹਦਾ ਨੰਬਰ, ਕਿਹੜੀ ਨੰਬਰ ਦੀ ਕਾਪੀ ਉਹਨੇ ਭਰੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਕਾਇਦਾ ਤੌਰ ਤੇ ਨਾਲ ਹੀ ਜਦੋਂ ਭਰਤੀ ਦੇ ਪੈਸੇ ਜਮ੍ਹਾਂ ਹੁੰਦੇ ਆ, ਉਹ ਨਾਲ ਹੀ ਜਮ੍ਹਾਂ ਹੁੰਦੇ ਆ।
ਇੱਕ ਅਕਾਲ ਤਖਤ ਦੀ ਜਿਹੜੀ ਜਥੇਦਾਰ ਦੀ ਕਮੇਟੀ ਸੀ, ਉਹ ਕਿੱਥੇ ਬਣੀ?
किसानों का आंदोलन चल रहा
ਨਹੀਂ, ਮੈਂ ਉਹਨਾਂ ਦੇ ਕਰ ਹਾਂ, ਹਾਂਜੀ,
जो किसानों का आंदोलन।
ਮੈਂ ਕਿਹਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਾਲੀ ਕਮੇਟੀ ਦਾ ਇਸ ਵੇਲੇ ਕੀ ਰੋਲ ਹੈ ਔਰ ਕਿਵੇਂ ਹੈ ਜਾਂ ਕੀ ਮਸਲਾ?
ਉਹ ਕਰਦੇ ਸੀ। ਦੇਖੋ, ਗੱਲ ਹੈ ਕਿ ਅਕਾਲ ਤਖਤ ਸਾਹਿਬ ਤੋਂ ਨਿਗਰਾਨ ਕਮੇਟੀ ਇੱਕ ਅਨਾਉਂਸ ਹੋਈ ਸੀਗੀ ਤੇ ਅਸੀਂ ਉਹਨਾਂ ਨੂੰ ਬੜੀ ਵਾਰੀ ਬੇਨਤੀ ਕੀਤੀ ਹੈ ਜਦੋਂ ਭਰਤੀ ਚੱਲ ਰਹੀ ਸੀ ਵੀ ਸਾਡੇ ਵਾਸਤੇ ਹਰ ਚੀਜ਼ ਟਰਾਂਸਪੇਰੈਂਟ ਹੈ, ਕੁਝ ਵੀ ਸਾਡੇ ਕੋਲੇ ਲੁਕਾਉਣ ਵਾਸਤੇ ਨਹੀਂ ਹੈ। ਤੇ ਧਾਮੀ ਸਾਹਿਬ ਵੀ ਉਸ ਕਮੇਟੀ ਦੇ ਚੇਅਰਮੈਨ ਸੀ ਔਰ ਧਾਮੀ ਸਾਹਿਬ ਨੇ ਉਸ ਕਮੇਟੀ ਦੀਆਂ ਮੀਟਿੰਗਾਂ ਕਰਕੇ ਜਿਹੜੀ ਹੈ 2-3 ਮੀਟਿੰਗਾਂ ਵੀ ਕੀਤੀਆਂ। ਅਸੀਂ ਵੀ ਜਿਹੜੀ ਸਹਿਯੋਗ ਦੀ ਗੱਲ ਸੀ, ਭੂੰਦੜ ਸਾਹਿਬ ਨੇ ਆਪ ਵੀ ਪਬਲਿਕਲੀ ਅਪੀਲ ਕੀਤੀ। ਜਦੋਂ ਚੰਡੀਗੜ੍ਹ ਮੀਟਿੰਗ ਰੱਖੀ ਸੀ ਉਦੋਂ ਜੇ ਇੱਥੇ ਉਹ ਨਹੀਂ ਆਏ, ਅਸੀਂ ਤਾਂ ਵੇਟ ਕਰਦੇ ਸੀ ਕਿ ਆ ਜਾਓ, ਜੇ ਕਿਸੇ ਨੂੰ ਕਾਪੀ ਚਾਹੀਦੀ ਹੈ ਸਾਡੇ ਕੋਲੋਂ ਲਵੋ। ਫਿਰ ਭੂੰਦੜ ਸਾਹਿਬ ਘਰ ਗਏ, ਉੱਥੇ ਵੀ ਉਹਨਾਂ ਨੇ ਜਨਤਕ ਤੌਰ ਤੇ ਉੱਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵਾਸਤੇ ਸਾਰੇ ਇੱਕੋ ਜਿਹਾ, ਜੇ ਕਿਸੇ ਨੇ ਭਰਤੀ ਲੈਣੀ ਆ ਤੇ ਅਸੀਂ ਤੁਹਾਨੂੰ ਕਾਪੀਆਂ ਦੇ ਸਕਦੇ ਆ, ਤੁਸੀਂ ਕਰ ਲਓ। ਪਰ ਜੋ ਹਾਲਾਤ ਬਣੇ ਕਿ ਸਭ ਤੋਂ ਸੀਨੀਅਰ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਸੀ ਕਮੇਟੀ 'ਚ, ਜਿਹੜੀਆਂ ਦੋਨੇ ਰਿਸਪੈਕਟਡ ਪਰਸਨੈਲਿਟੀਜ਼ ਆ ਔਰ ਬੜੇ ਸੀਨੀਅਰ ਲੀਡਰ ਆ, ਸੀਜ਼ਨਡ ਲੀਡਰ ਆ ਦੋਨੇ, ਦੋਨਾਂ ਨੂੰ ਅਸਤੀਫਾ ਦੇਣਾ ਪੈ ਗਿਆ। ਤੇ ਕਮੇਟੀ ਤੇ ਕਿੱਡਾ ਵੱਡਾ ਪ੍ਰਸ਼ਨ ਚਿੰਨ੍ਹ ਹੈ ਵੀ ਤੁਸੀਂ ਇਦਾਂ ਦੇ ਹਾਲਾਤ ਮੈਂਬਰ ਸਾਹਿਬਾਨ ਨੇ ਪੈਦਾ ਕਰ ਦਿੱਤੇ ਕਿ ਸਿਰਫ ਨਿਗਰਾਨੀ ਕਰਨੀ ਸੀ ਤੇ ਉੱਥੇ ਵੀ ਤੁਸੀਂ ਜਿਹੜੀ ਹੈ ਕੋਈ ਸਹਿਮਤੀ ਨਹੀਂ ਬਣਨ ਦਿੱਤੀ, ਕਿਉਂਕਿ ਕੁਝ ਮੈਂਬਰਾਂ ਦੀ ਮਨਸ਼ਾ ਜਿਹੜੀ ਹੈ ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਪਾਸੇ ਹੀ ਹੈ। ਬੜੀ ਕਲੀਅਰ ਗੱਲ ਮੈਂ ਕਹਿਣੀ ਚਾਹੁੰਦਾ, ਨਹੀਂ ਤਾਂ ਜਿਵੇਂ ਅਸੀਂ ਬੇਨਤੀ ਕਰਦੇ ਸੀ ਸਾਰਿਆਂ ਨੂੰ ਕਿ ਭਰਤੀ ਲਓ ਆਪਣੀ, ਉਹ ਭਰਤੀ ਲੈ ਕੇ ਕਰਨੀ ਚਾਹੁੰਦੇ ਤਾਂ ਕਰ ਸਕਦੇ ਸੀ।
ਪਰ ਕੁਝ ਬੰਦਿਆਂ ਨੇ ਗੁੰਮਰਾਹਕੁਨ ਪ੍ਰਚਾਰ ਜਿਹੜਾ ਉਹ ਲਗਾਤਾਰ ਜਾਰੀ ਰੱਖਿਆ। ਉਹਨਾਂ ਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੋਈਆਂ। ਮੈਂ ਪਹਿਲਾਂ ਵੀ ਕਹਿਣਾ,
ਹੋਰ ਵੀ ਦੱਸ ਲਓ ਕਿੱਥੇ।
ਉਹ ਨੁਕਸਾਨ ਜਿਹੜਾ ਪਾਰਟੀ ਦਾ ਸਿਰਫ ਕਰਨਾ ਚਾਹੁੰਦੇ ਸੀ। ਇਸ ਕਰਕੇ ਅਕਾਲ ਤਖਤ ਸਾਹਿਬ ਦੇ ਜਿਹੜੀ ਹੈਗੀ ਹੈ, ਜਦੋਂ ਦੋਨੇ ਸੀਨੀਅਰ ਮੋਸਟ ਮੈਂਬਰ ਅਸਤੀਫਾ ਦੇ ਗਏ ਤੇ ਇਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਜੇ ਤੁਸੀਂ ਚੰਗੀ ਤਰ੍ਹਾਂ ਬਿਹੇਵ ਕਰਦੇ ਤਾਂ ਇੰਨੇ ਸੀਨੀਅਰ ਬੰਦਿਆਂ ਨੂੰ ਅਸਤੀਫਾ ਕਿਉਂ ਅਕਾਲ ਤਖਤ ਸਾਹਿਬ ਨੂੰ ਭੇਜਣਾ ਪੈਂਦਾ ਕਮੇਟੀ ਚੋਂ?
ਕਿਉਂਕਿ
ਲੇਕਿਨ ਚੀਮਾ
ਕੋਈ ਕਾਰਨ
ਪੰਜ ਹੀ ਇਹ
ਸਾਹਿਬ,
ਸੀਗੇ ਤੇ ਤਾਂ ਹੀ ਭੇਜ ਦਿੱਤੇ ਨਾ।
ਕਿੰਨਾਂ ਦਾ ਨਾਮ ਹੀ ਲੈ ਦਿਓ ਤੁਸੀਂ। ਤੁਸੀਂ ਕਹਿ ਰਹੇ ਹੋ ਜਿਨ੍ਹਾਂ ਦੀਆਂ ਤਾਰਾਂ ਜੁੜੀਆਂ,
ਹਾਂਜੀ, ਚਲੋ
ਤਾਰਾਂ ਕਿੱਥੇ ਜੁੜੀਆਂ ਨੇ?
ਕਿਹਦੀਆਂ ਤਾਰਾਂ ਜੁੜੀਆਂ, ਕਿੱਥੇ ਜੁੜੀਆਂ?
ਤੁਹਾਨੂੰ ਪਤਾ ਹੀ ਹੈ, ਤੁਹਾਨੂੰ ਪਤਾ ਹੀ ਹੈ।
ਨਹੀਂ ਨਹੀਂ ਪਤਾ
ਨਹੀਂ ਤਾਂ ਹੌਲੀ ਹੌਲੀ ਜਿਹੜੀ ਹੈ ਤੁਹਾਡੇ ਸਾਹਮਣੇ ਥੋੜੇ ਦਿਨਾਂ ਤੱਕ ਬਿੱਲੀ ਥੱਲੋਂ ਬਾਹਰ ਆਪੇ ਆ ਜਾਣੀ ਵੀ ਉਹਨਾਂ ਦਾ ਮਕਸਦ ਕੀ ਸੀਗਾ, ਉਹਨਾਂ ਦਾ ਤੁਹਾਡੇ ਸਾਹਮਣੇ ਆ ਜਾਣੀ।
ਨਾਮ ਦੱਸ ਦਿਓ ਪੰਜਾਂ ਚੋਂ। ਨਹੀਂ, ਤੁਸੀਂ ਵਡਾਲਾ ਸਾਹਿਬ ਦਾ ਨਾਮ ਲੈ ਰਹੇ ਹੋ?
ਉਹ ਅਸੀਂ ਤੇ ਮੈਂ ਚਾਹੁੰਦਾ ਵੀ ਆਪੇ ਹੀ ਉਹਨਾਂ ਨੇ ਜਿੰਨੇ ਕਾਹਲੇ ਪਏ ਆ, ਉਹਨਾਂ ਨੇ ਆਪਣੀ ਮਨਸ਼ਾ ਆਪੇ ਜ਼ਾਹਰ ਕਰ ਦੇਣੀ ਹੈ।
ਵਡਾਲਾ ਸਾਹਿਬ ਦਾ ਨਾਮ ਲੈ ਰਹੇ ਹੋ?
ਚੀਮਾ ਸਾਹਿਬ, ਕੱਲ ਉਹਨਾਂ ਨੇ ਅਰਦਾਸ ਕਰਕੇ ਸ਼ੁਰੂ ਕਰਤੀ ਹੈ ਵੀ ਅਸੀਂ ਭਰਤੀ ਕਰਾਂਗੇ।
ਮੈਨੂੰ ਕਾਹਨੂੰ ਤੁਸੀਂ ਇਸ ਪਰ।
ਕੀ ਲੱਗ ਰਿਹਾ, ਇੱਕ ਪਾਸੇ ਸ਼੍ਰੋਮਣੀ Akali Dal ਭਰਤੀ ਕਰ ਰਿਹਾ, ਦੂਸਰੇ ਪਾਸੇ ਉਹ ਕਰ ਰਹੇ ਹੈਗੇ।
ਦੇਖੋ, ਗੱਲ ਇਹ ਹੈ ਨਾ ਵੀ ਗੁਰੂ ਘਰ
ਇਹ ਜਥੇਦਾਰ ਸਾਹਿਬ ਨੇ ਕਹਿਤਾ,
ਜਾ ਕੇ ਕੋਈ ਅਰਦਾਸ ਕਰੇ ਤੇ ਕਿਸੇ ਨੂੰ ਕੋਈ ਰੋਕ ਸਕਦਾ?
ਜਥੇਦਾਰ ਸਾਹਿਬ ਨੇ ਕਿਹਾ ਉਹਨਾਂ ਨੂੰ ਆਪਣੇ
ਤੁਸੀਂ ਚਾਹੋ ਤੁਸੀਂ ਕਰ ਸਕਦੇ ਹੋ, ਮੈਂ ਚਾਹੋ ਮੈਂ ਜਾ ਕੇ ਅਰਦਾਸ ਕਰ ਸਕਦਾ। ਚਾਹੇ ਹਰਮੰਦਰ ਸਾਹਿਬ ਕਰ ਲਓ, ਚਾਹੇ ਅਕਾਲ ਤਖਤ ਸਾਹਿਬ ਤੇ ਕਰ ਲਓ, ਚਾਹੇ ਕਿਸੇ ਹੋਰ ਗੁਰਦੁਆਰਾ ਸਾਹਿਬ ਕਰ ਲਓ, ਕਿਸੇ ਕਿਸੇ ਸਥਾਨ ਤੇ ਕਰ ਲਓ।
ਉਹਨਾਂ ਨੇ ਵੀ
ਤੁਸੀਂ ਆਪ ਗਏ ਹੋ, ਆਪ ਹੀ ਸੰਤਾ ਸਿੰਘ ਉਮੈਦਪੁਰੀ ਨੇ ਅਰਦਾਸ ਕੀਤੀ ਹੈ ਨਾ ਉੱਥੇ।
ਲੇਕਿਨ ਉਹ
ਉਹ ਤੁਹਾਡੀ ਤੁਸੀਂ ਤੈਅ ਕਰਕੇ ਗਏ, ਤੁਸੀਂ ਅਰਦਾਸ ਕਰਕੇ ਆ ਗਏ ਤੇ ਉਹਦੇ ਤੇ ਅਰਦਾਸ ਕੀਤਾ।
ਚੀਮਾ ਸਾਹਿਬ, ਇਸ ਗੱਲ ਨੂੰ ਕਲੀਅਰ ਕਰੋ ਵੀ ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ ਹੈਗਾ ਕਿ ਤੁਸੀਂ ਭਰਤੀ ਸ਼ੁਰੂ ਕਰ ਲਓ ਜਾਂ ਉਹਨਾਂ ਨੇ ਆਪਣੇ ਲੈਵਲ ਤੇ ਕੀਤੀ?
ਨਹੀਂ, ਇਹ ਤੁਸੀਂ ਜਥੇਦਾਰ ਸਾਹਿਬ ਜੀ ਨੂੰ ਪੁੱਛ ਲਓ।
ਤੁਹਾਡੇ ਕੋਲ ਇਨਫੋਰਮੇਸ਼ਨ?
ਮੈਂ ਜਥੇਦਾਰ ਜੀ ਦੇ ਬਿਹਾਫ ਤੇ ਕੁਝ ਕਿਉਂ ਕਵਾਂ? ਜਥੇਦਾਰ ਜੀ ਨੇ ਤਾਂ ਕਿਹਾ ਸੀ ਵੀ ਦੋ ਮੈਂਬਰ ਅਸਤੀਫਾ ਦੇ ਚੁੱਕੇ ਆ ਤੇ ਬਾਕੀ ਹੁਣ ਮੀਟਿੰਗ ਕਰਕੇ ਦੇਖਾਂਗੇ ਵੀ ਕਮੇਟੀ ਦਾ ਅਸੀਂ ਕੀ ਕਰਨਾ। ਵੀ ਇਹਨਾਂ ਚੋਂ ਕੋਈ ਉਹਨਾਂ ਨੇ ਤਾਂ ਪਹਿਲੀ ਗੱਲ ਹੈ ਹੀ ਨਿਗਰਾਨ ਕਮੇਟੀ ਸੀ ਤੇ ਜਿਹੜਾ ਕੰਮ ਇਹਨਾਂ ਨੇ ਕਰਨਾ ਸੀ ਉਹ ਤਾਂ ਸਾਰਾ ਹੋ ਗਿਆ।
ਇਹਦਾ ਮਤਲਬ ਉਹ ਤਾਂ ਆਪ ਤਾਂ ਹੀ ਪੈਰਲਲ ਸ਼ੁਰੂ ਕਰਤਾ ਉਹਨਾਂ ਨੇ ਕੰਮ।
ਉਹ ਤਾਂ ਦੇਖੋ, ਕੋਈ ਗੁੰਮਰਾਹ ਕਰੀ ਜਾਵੇ, ਕੋਈ ਕਹਿੰਦਾ ਜੀ ਅਸੀਂ ਸ਼ੁਰੂ ਕਰ ਰਹੇ ਹਾਂ। ਪਹਿਲੀ ਤਾਂ ਗੱਲ ਹੈ, ਇਹ ਪਾਰਟੀ ਦਾ ਸੰਵਿਧਾਨ ਹੈ। ਮੈਂ ਅੱਗੇ ਵੀ ਮੈਂ ਪੀਪੀ ਦੱਸਿਆ ਸੀਗਾ ਤੇ ਭਰਤੀ ਦੀਆਂ ਡੇਟਾਂ ਕੋਈ ਵੱਖਰੀਆਂ ਅਨਾਉਂਸ ਕਰੀ ਜਾਵੇ ਤੇ ਇਹ ਸੰਵਿਧਾਨ ਦੇ ਵਿੱਚ ਵਰਕਿੰਗ ਕਮੇਟੀ ਨੂੰ ਅਧਿਕਾਰ ਹੈ। ਇਸੇ ਕਰਕੇ ਜਦੋਂ ਥੋੜੀ ਜਿਹੀ ਦੁਬਿਧਾ ਹੋਈ ਸੀ ਤੇ ਅਸੀਂ ਜਥੇਦਾਰ ਜੀ ਨੂੰ ਜਾ ਕੇ ਮਿਲ ਕੇ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਕਿ ਠੀਕ ਹੈ ਭਈ ਮੈਂ ਵੀ ਵਿੱਚ ਲਿਖਿਆ ਕਿ ਵਿਧਾਨ ਦੇ ਮੁਤਾਬਕ ਕਰ ਲਓ, ਤੁਹਾਡੀ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਤੁਸੀਂ ਕਰ ਲਓ।
ਫਿਰ ਹੁਣ ਉਹਨਾਂ ਵੱਲੋਂ ਜਿਹੜੀ
ਉਹਨਾਂ ਨੇ ਸਾਨੂੰ ਕਿਹਾ ਸੀ, ਅਗਲੇ ਦਿਨ ਜਥੇਦਾਰ ਜੀ ਨੇ ਸਵਾਗਤ ਵੀ ਕੀਤਾ ਸੀ।
ਇਹਦਾ ਮਤਲਬ ਕੰਪੀਟੀਸ਼ਨ ਸ਼ੁਰੂ।
ਤੁਸੀਂ ਉਹਨਾਂ ਨੂੰ ਕੰਟਰੋਵਰਸੀ 'ਚ ਨਾ ਪਾਓ। ਉਹਨਾਂ ਨੇ ਅਗਲੇ ਦਿਨ ਸਵਾਗਤ ਕੀਤਾ ਸੀ, ਜਿਹੜੀਆਂ ਡਿਊਟੀਆਂ ਲੱਗੀਆਂ ਸੀ ਉਹਦਾ ਵੀ ਸਵਾਗਤ ਕੀਤਾ ਸੀ। ਔਰ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਮੇਰੇ ਕੋਲ ਹੀ ਆ, The Shiromani Akali Dal Working Committee will have the dates of enrollment and election.
ਤੇ ਉਹ ਹੁਣ ਕੱਲਾ ਕੋਈ ਬੰਦਾ ਕਹਿ ਦੇਵੇ ਕਿ ਮੈਂ, ਉਹਦੀ ਮਰਜ਼ੀ ਆਪਣੀ। ਦੇਖੋ, ਜੇ ਤਾਂ ਕਿਸੇ ਨੇ ਕੋਈ ਆਪਣੀ ਵੱਖਰੀ ਭਰਤੀ ਕਰਨੀ ਹੈ, ਜਿਵੇਂ ਹੁਣ ਇੱਕ ਮੁਕਤਸਰ ਮਾਘੀ ਦੇ ਉੱਤੇ Akali Dal ਵਾਰਸ ਪੰਜਾਬ ਦੇ ਬਣਿਆ, ਉਹ ਆਪਣੇ ਘਰ ਦੇ ਪਏ ਜਦੋਂ ਮਰਜ਼ੀ ਕਰਨ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਰਨੀ, ਉਹ ਜਦੋਂ ਮਰਜ਼ੀ ਕਰਨ ਆਪਣੀ, ਅਸੀਂ ਉਹਨਾਂ ਨੂੰ ਰੋਕਦੇ ਨਹੀਂ। ਜੇ ਇਹਨਾਂ ਨੇ ਵੀ ਕੋਈ ਆਪਣੀ ਇਹਨਾਂ ਦਾ ਕੋਈ ਹੋਰ ਸੋਚਿਆ ਹੋਇਆ ਤੇ ਉਹਦੀ ਜਿਵੇਂ ਮਰਜ਼ੀ ਕਰਨ। ਲੇਕਿਨ ਜਿਹੜੀ ਸ਼੍ਰੋਮਣੀ Akali Dal ਦੀ ਹੈ, ਸਾਡੀ ਇੱਕ ਜਿਹੜੀ ਹੈਗੀ ਹੈ ਰਜਿਸਟਰਡ ਪਾਰਟੀ ਹੈ ਇਲੈਕਸ਼ਨ ਕਮਿਸ਼ਨ ਕੋਲੇ, ਸਾਡਾ ਰੈਕੋਗਨਾਈਜ਼ ਸਾਡਾ ਸਿੰਬਲ ਹੈ, ਤੱਕੜੀ ਚੋਣ ਨਿਸ਼ਾਨ ਹੈ, ਸਾਡਾ ਇੱਕ ਸੰਵਿਧਾਨ ਹੈ ਔਰ ਇਹਦੇ ਵਿੱਚ ਥਾਂ ਥਾਂ ਤੇ ਲਿਖਿਆ ਹੋਇਆ। ਪਹਿਲਾਂ ਤੇ ਮੈਂ ਤੁਹਾਨੂੰ ਪਹਿਲੀ ਲਾਈਨ ਪੜ੍ਹ ਦਿੰਦਾ। ਆਹ ਭਰਤੀ ਦਾ ਪਹਿਲਾ ਸ਼ਬਦ ਹੈ ਐਨਰੋਲਮੈਂਟ ਫੀਸ, ਤੇ ਜਿਹੜੀ ਭਰਤੀ ਦਾ ਕੀ ਹੈ, ਪਹਿਲੀ ਲਾਈਨ ਹੀ ਹੈ, "The enrollment fee shall be deposited in the office of Shiromani Akali Dal." ਅੱਜ ਜਿੰਨੇ ਹੁਣ ਕਰ ਰਹੇ ਭਰਤੀ, ਸ਼੍ਰੋਮਣੀ Akali Dal ਦੇ ਦਫ਼ਤਰ ਜਮ੍ਹਾਂ ਕਰਾ ਰਹੇ। ਕੋਈ ਵੱਖਰਾ ਅਕਾਊਂਟ ਖੋਲ ਸਕਦਾ? ਤੁਸੀਂ ਦੱਸੋ। ਰਜਿਸਟਰਡ ਪਾਰਟੀ ਹੈ, ਰੈਜੂਲੇਸ਼ਨ ਪੈਂਦਾ, ਬੈਂਕ 'ਚ ਅਕਾਊਂਟ ਖੁੱਲਦਾ, ਦਸਤਖਤ ਜਾਂਦੇ ਆ ਕਿ ਇਹਦੇ ਇਹਦੇ ਦਸਤਖਤ ਚਾਹੀਦੇ ਆ। ਆ ਪੂਰਾ ਇੱਕ ਇੱਕ ਚੀਜ਼ ਸੰਵਿਧਾਨ ਦੇ ਵਿੱਚ ਲਿਖੀ ਹੋਈ ਹੈ। ਕੋਈ ਇਹ ਨਹੀਂ ਕਿ ਜਿੱਦਾਂ ਕੋਈ ਮਰਜ਼ੀ ਕਰਕੇ ਚਲਾਈ ਜਾਈਏ। Party accounts will be maintained in any branch of the scheduled bank and will be operated by president oblique treasurer and one office bearer designated by president for this purpose. ਤੇ ਦੱਸੋ ਕੌਣ ਗੁੰਮਰਾਹ ਕਰ ਰਿਹਾ ਨਾ, ਜੇ ਕੋਈ ਕਵੇ ਵੀ ਮੈਂ ਸ਼ੁਰੂ ਕਰਨੀ ਹੈ। ਪ੍ਰੈਜ਼ੀਡੈਂਟ ਤੇ ਖਜ਼ਾਨਚੀ। ਪਹਿਲੀ ਲਾਈਨ ਮੈਂ ਪੜ੍ਹ ਕੇ ਦੱਸ ਦਿੱਤੀ ਕਿ ਭਰਤੀ ਉੱਥੇ ਜਮ੍ਹਾਂ ਹੋਣੀ ਹੈ। ਦੂਜੀ ਗੱਲ, The working committee shall have the powers to make rules regarding maintenance of accounts. ਠੀਕ ਹੈ ਜੀ, ਇਹ ਪਾਰਟੀ ਦਾ ਸੰਵਿਧਾਨ ਹੈ। The accounts of Shiromani Akali Dal will be audited annually and audit report will be placed before the meeting of working committee. The working committee will appoint auditors for accounts of district jathas. ਥਾਂ ਥਾਂ ਦੇ ਉੱਤੇ ਸੰਵਿਧਾਨ ਦੇ ਵਿੱਚ ਹਰ ਚੀਜ਼ ਡਿਫਾਈਨਡ ਆ। ਇਸ ਕਰਕੇ ਇਹ ਨਹੀਂ ਹੁੰਦਾ ਕਿ ਮੈਂ ਕਿਸੇ ਦੀ ਦੁਕਾਨ ਦੀਆਂ ਪਰਚੀਆਂ ਛਪਾ ਕੇ ਤੇ ਉਹਦੇ ਬਿੱਲ ਕੱਟਣੇ ਸ਼ੁਰੂ ਕਰ ਦਿਆਂ। ਹਰ ਚੀਜ਼ ਰਜਿਸਟਰਡ ਹੈ, ਸਾਡਾ ਅਕਾਊਂਟ ਹੈ, ਸਾਡੀ ਇਨਕਮ ਟੈਕਸ ਦੀ ਰਿਟਰਨ ਹੁੰਦੀ ਹੈ, ਸਾਡੇ ਇਲੈਕਸ਼ਨ ਕਮਿਸ਼ਨ ਨੂੰ ਰਿਟਰਨਾਂ ਫਾਈਲ ਹੁੰਦੀਆਂ, ਇਲੈਕਸ਼ਨ ਦਾ ਸਾਰਾ ਖਰਚਾ ਇਲੈਕਸ਼ਨ ਕਮਿਸ਼ਨ ਨੂੰ ਸਬਮਿਟ ਹੁੰਦਾ, ਅਕਾਊਂਟ ਸਾਰੇ ਆਡਿਟ ਹੁੰਦੇ ਆ। ਤੇ ਇਹਦਾ ਮਤਲਬ ਤਾਂ ਫਿਰ ਜਿਹੜੀ ਮਰਜ਼ੀ ਪਾਰਟੀ ਦਾ, ਕੱਲ ਨੂੰ ਮੈਂ ਕਿਸੇ ਹੋਰ ਪਾਰਟੀ ਦਾ ਅਕਾਊਂਟ ਖੋਲ ਕੇ ਤੇ ਭਰਤੀ ਛਪਾ ਕੇ ਮੈਂ ਇਦਾਂ ਥੋੜੀ ਕਰ ਸਕਦਾ।